ਪਰੇ ਹੋ ਜਾ। ਹੋ ਖਾ ਲਾ ਖਾ ਲਾ, ਨਹੀਂ ਖੋਂਦਾ ਤੇਥੋਂ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਸਮਾਂ ਸਵੇਰੇ ਦੇ ਸੱਤ ਵਜੇ ਹੋਏ ਨੇ। ਮੱਝਾਂ ਨੂੰ ਪਾਣੀ ਧਾਣੀ ਪਿਆ ਲਿਆ, ਲੇਟੀ ਧਰਤੀ। ਲੇਟੀ ਮਤਲਬ ਇਹ ਦਲਗੀ ਹੁੰਦਾਗਾ, ਇਹਦੇ 'ਚ ਮਾੜੀ ਮੋਟੀ ਫੀਡ ਰਲਾ ਦਿੰਦੇ ਹੁੰਦੇ ਆਗੇ ਬੜੇਵੇਂ ਵਾਲੀ, ਤੇ ਉਹ ਭਿਉਂ ਕੇ ਖਵਾਉਂਦੇ ਆ ਲੇਟੀ ਅਸੀਂ ਇਹ। ਤੇ ਅੱਜ ਅੱਠ ਸਾਉਣ ਤੇਈ ਜੁਲਾਈ ਬਰਾ ਵੀਹ ਸੌ ਚੌਵੀ ਤੇ ਦਿਨ ਹੈਗਾ ਮੰਗਲਵਾਰ ਦਾ। ਤੇ ਅੱਜ ਦਾਸ ਨੇ ਜਾ ਕੇ ਆਉਣਾ ਬਠਿੰਡੇ, ਛੋਟਾ ਜਿਹਾ ਕੰਮ ਆ। ਕੰਮ ਕੀ ਆ ਉਹ ਦੱਸ ਦੇਣਾ ਤੋਂ ਕਿ ਤਿਆਰ ਹੁੰਨੇ ਆਗੇ ਤੇ ਬਠਿੰਡੇ ਗੇੜਾ ਲਾ ਕੇ ਆਉਣੇ ਆ, ਤੇ ਉਸ ਤੋਂ ਬਾਅਦ ਆ ਕੇ ਅਗਲਾ ਕੰਮ ਕਾਰ ਆ ਸਾਰਾ ਆ ਦਿਖਾਉਂਦੇ ਆ। ਕਦੋਂ ਵੇਲੇ ਸਿਰ ਮੁੜਦੇ ਆਗੇ ਹੈ ਪਤਾ ਨਹੀਂ ਕਿ ਕਿੰਨਾ ਕੁ ਸਮਾਂ ਲੱਗ ਜੇ ਉੱਥੇ। ਤੇ ਬਾਕੀ ਮਨਪ੍ਰੀਤ ਹੋਰੇ ਗਏ ਹੈਗੇ ਫੱਤਾ ਮਾਲੋਕਾ, ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਪ੍ਰਾਹੁਣਾ ਸਾਹਿਬ ਕੋਲ ਉੱਥੇ ਬਰਸ਼ੀ ਆ ਗੁਰਦੁਆਰਾ ਸਾਹਿਬ। ਤਾਂ ਫਿਰ ਉਹ ਲੱਗ ਜਾਂਦੇ ਹੁੰਦੇ ਲਗਭਗ ਹਰੇਕ ਸਾਲ, ਤਾਂ ਫਿਰ ਕਹਿੰਦੇ ਨਾਲੇ ਮੱਥਾ ਟੇਕ ਆਵਾਂਗੇ ਗੁਰੂ ਘਰ, ਤਾਂ ਫਿਰ ਉਹ ਉੱਧਰ ਵਗ ਗਏ ਸੀਗੇ। ਸਹਿਜ ਹੋਰੇ ਸਾਰੇ ਚਲੇ ਗਏ ਨਾਲ। ਤੇ ਬਾਕੀ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਹਾਂ ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਹਾਂ ਦੇਸੀ ਜੀ ਗੱਲਬਾਤ ਕਰਦੇ ਰਵਾਂਗੇ ਸਾਂਝੀ ਤੁਹਾਡੇ ਨਾਲ। ਗੱਗੂ ਤੇ ਪਾਪਾ ਇੱਧਰਲੇ ਗਏ ਤਾਂ ਬੋਰ ਚਲਾਉਣ ਗਏ ਨੇਗੇ ਝੋਨੇ 'ਚ, ਤੇ ਮਾਤਾ ਸ਼੍ਰੀ ਮੱਖਣ।
ਆਜੋ ਭਾਈ, ਮੱਖਣ ਖਾ ਲਓ ਜਿੰਨੇ channel ਤੇ ਜੁੜਿਆ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ ਕਹਿਣ ਤੋਂ ਵੀ।
ਸਾਰਿਆਂ ਨੂੰ।
ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਭੁੱਲਿਆ ਨਾ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਤੇ ਜੇ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਦਿਆ ਕਰੋ ਜਾਂਦੇ ਜਾਂਦੇ। ਮੇਰੇ ਪੁੱਤ, ਬੇਟੇ, ਧੀਆਂ, ਭੈਣ ਭਾਈ, ਧੰਨਵਾਦ ਤੁਹਾਡੇ ਸਾਰਿਆਂ ਦੇ ਜਿੰਨੇ ਜੁੜੇ channel.
ਠੀਕ ਆ ਮਾਤਾ ਜੀ, ਹਾਂ ਹੋਲੀਏ ਤਿਆਰ ਕਰਦੇ ਆ ਫਿਰ ਅਗਲੀ ਗੱਲਬਾਤ।
ਚੱਲ ਭਾਈ।
ਆ ਸਮਾਂ ਹੋ ਗਿਆ ਸਵਾ ਨੌ ਵਜੇ ਦਾ। ਆ ਬਠਿੰਡੇ ਜਾਂਦਾ ਜਾਂਦਾ ਮੈਂ ਇੱਧਰਲੇ ਖੇਤ ਆ ਗਿਆ। ਅੱਜ ਇੱਥੇ ਗੱਗੂ ਪੀਟਰ ਚਲਾਉਣ ਆਇਆ ਸੀਗਾ। ਮੈਂ ਕਿਹਾ ਚੱਲ ਗੇੜਾ ਮਾਰਿਆ ਜੀ, ਰਾਜੀ ਖੁਸ਼ੀ ਚੱਲੀ ਜਾਂਦਾ। ਊਂ ਤਾਂ ਸਾਰਾ ਕੁਛ ਇਹਦੀ ਸੈਟਿੰਗ ਓਕੇ ਆ ਪੀਟਰ ਦੀ। ਪੰਪ ਦਾ ਕੰਮ ਕਰਾਤਾ ਸੀ, ਨਿਊਜ਼ਲ ਦਾ ਕੰਮ ਕਰਾਤਾ ਸੀ, ਹੈੱਡ ਗੈਸਕਟ ਪੈਂਦਾ ਸੀ ਉਹ ਪਾਤਾ ਸੀਗਾ। ਚੱਲਣ ਚਲਾਉਣ ਨੂੰ ਓਕੇ ਰਿਪੋਰਟ ਆ। ਕਈ ਵਾਰੀ ਆ ਜਿਵੇਂ ਕੱਚਾ ਜਿਹਾ ਕੰਮ ਆ, ਗਾਡਰੀ ਪਰੇ ਨੂੰ ਰਿਸਕ ਜਾਂਦੀ ਆ, ਇਹਦੇ 'ਚ ਸੀਮੈਂਟ ਨਹੀਂ ਪਾਇਆ ਸੀ ਅਸੀਂ, ਤਾਂ ਉਹਦੇ ਵਾਸਤੇ ਮਾੜਾ ਜਿਹਾ ਗੇੜਾ ਫੇੜਾ ਰੱਖਣਾ ਪੈਂਦਾ ਕੋਲੇ ਇਹਦੇ।
ਤੇ ਤਾਂ ਕਰਕੇ ਇਹ ਪੱਕਾ ਕੰਮ ਸੀਮੈਂਟ ਤਾਂ ਨਹੀਂ ਪਾਇਆ ਸੀ। ਚੱਲ ਇਹ ਸੀਗਾ ਕਿ ਸੋਲਰ ਆ ਜੂ ਕੋਈ ਥੋੜੇ ਦਿਨਾਂ ਤੱਕ, ਉਮੀਦ ਹੁੰਦੀ ਆ ਬੰਦੇ ਨੂੰ ਕਿ ਇੱਥੇ ਸੋਲਰ ਰੱਖ ਦਿਆਂਗੇ। ਇਹ ਕਹਿਰਾ ਬੋਰ ਆ ਸਾਡਾ, ਦੂਹਰਾ ਜੋੜਾ ਹੋਇਆ, ਮਤਲਬ ਪਚਵੰਜਾ ਪਚਵੰਜਾ ਫੁੱਟ ਆ। ਪਾਣੀ ਉਤਲਾ ਇਸ ਧਰਤੀ 'ਚ ਬਹੁਤ ਜ਼ਿਆਦਾ ਵਧੀਆ ਗਾ, ਠੀਕ ਹੈਗਾ। ਤੇ ਗੱਗੂ ਨੂੰ ਮੈਂ ਤੂੰ ਘਰੋਂ ਜਾ ਰੋਟੀ ਰਾਟੀ ਖਾ ਕੇ ਆ, ਮੈਂ ਲੇਟ ਵਗ ਜੂਆਂ ਬਠਿੰਡੇ, ਕੋਈ ਨਾ ਤੂੰ ਅਜੇ ਭੁੱਖਾ ਇੱਥੇ ਆਉਂਦੇ ਨੂੰ ਲੇਟ ਹੋ ਜੂ ਰੋਟੀ। ਤੇ ਇੱਕ ਆਹ ਇੱਧਰ ਬੀਅਰ ਦੀਆਂ ਬੋਤਲਾਂ ਪਈਆਂ ਆ, ਜਿਹੜੇ ਵੀਰ ਭਰਾ ਮੇਰੇ ਇੱਥੇ ਬਹਿੰਦੇ ਆ ਜਾਂ ਆਹ ਪੀ ਕੇ ਜਾਂਦੇ ਆ ਪਿੰਡ ਵਾਲੇ, ਇਹ ਖੇਤ ਆਪਣਾ ਹੀ ਸਮਝ ਲਓ ਬਈ ਨਿਆਈ ਆ, ਸਾਹਮਣੇ ਪਿੰਡ ਆ, ਸੂਆ ਟੱਪਣ ਸਾਰ ਇੱਧਰ ਆਪਣੇ ਆਹ ਖੇਤ ਆ ਜਾਂਦੇ ਆ। ਤੇ ਇਹਨਾਂ ਵੀਰਾਂ ਨੂੰ ਮੇਰੀ ਬੇਨਤੀ ਆ, ਭਰਾਵੋ ਪੀ ਲੈਂਦੇ ਹੋਗੇ, ਇਹਨਾਂ ਨੂੰ ਇੱਥੇ ਨਾ ਸਿੱਟ ਕੇ ਜਾਇਆ ਕਰੋ, ਉਰੇ ਪਰੇ ਟਿਕਾਣੇ ਲਾ ਕੇ ਰੱਖ ਦਿਆ ਕਰੋ। ਇੱਥੇ ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਬਾਈ ਯਾਰ। ਹਾਂ ਜਿਵੇਂ ਆਹ ਫੁੱਟੀ ਪਈ ਆ ਇੱਕ, ਇਹ ਕੰਚ ਪੈਰਾਂ 'ਚ ਵੱਜ ਕੇ ਬਹੁਤ ਨੁਕਸਾਨ ਹੁੰਦਾ। ਉਹ ਪਰੇ ਖੇਤ ਵਾਲੇ ਇੱਕ ਵੀਰ ਦੇ ਵੱਜੀ ਸੀਗੀ ਪਿੱਛੇ ਜੇ, ਹਾਂ ਕਈ ਮਹੀਨਿਆਂ 'ਚ ਠੀਕ ਆਈ ਸੀ ਬਾਈ, ਉਹਦੀ ਅੱਡੀ ਪਾਟ ਗਈ ਸੀਗੀ ਇਸ ਕੰਚ ਨਾਲ। ਤਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਇੱਥੇ ਜਿਹੜੇ ਬਹਿ ਕੇ ਆ ਪੀਂਦੇ ਆ, ਬੇਸ਼ੱਕ ਬਹਿ ਕੇ ਪੀਓ, ਕੋਈ ਦਿੱਕਤ ਨਹੀਂ ਗੀ, ਪਰ ਆਹ ਨਾ ਇੱਥੇ ਸਿੱਟ ਕੇ ਨਾ ਜਾਇਆ ਕਰੋ ਵੀਰ ਬਣ ਕੇ। ਹਨੇਰੇ ਸਵੇਰੇ ਇੱਥੇ ਅਸੀਂ ਫਿਰਨਾ ਹੁੰਦਾਗਾ, ਤਾਂ ਯਾਰ ਵੀ ਕਦੋਂ ਵੀ ਇਹ ਕੰਚ ਪੈਰਾਂ 'ਚ ਵੱਜ ਸਕਦਾਗਾ ਬਈ। ਜ਼ਿਮੀਂਦਾਰੀ ਦਾ ਕਿਸਾਨ ਕਿਸਾਨੀ ਦਾ ਕੰਮ ਹੀ ਇਹ ਜਾਂਦਾ, ਹਨੇਰੇ ਸਵੇਰੇ ਪਤਾ ਨਹੀਂ ਕਿੱਥੇ ਪੈਰ ਰੱਖਿਆ ਜਾਵੇ। ਤਾਂ ਇਹ ਆਹ ਨਾ ਕਰਿਆ ਕਰੋ ਵੀਰ ਬਣ ਕੇ ਯਾਰ, ਆਹ ਪਈਆਂ, ਇਹ ਕੰਮ ਚੰਗਾ ਹੀ ਨਹੀਂ ਲੱਗਦਾ ਬਈ ਯਾਰ। ਤੇ ਪਹਿਲੀ ਗੱਲ ਤਾਂ ਇਹ ਕੰਮ ਹੀ ਨਹੀਂ ਚੰਗਾ ਆਹ। ਤੇ ਦੂਜਾ ਗੱਲ ਬਈ ਇੱਥੇ ਹੁਣ ਰੱਖ ਜਾਂਦੇ ਉਹ ਫੁੱਟ ਜਾਂਦੀਆਂ, ਜਾਂ ਕੋਈ ਕਈ ਵੀਰ ਭੰਨ ਵੀ ਜਾਂਦਾਗਾ, ਕੋਈ ਸਰੂਰ 'ਚ ਹੋ ਜਾਂਦੀ ਆ ਗੱਲਬਾਤ, ਤਾਂ ਇਹ ਗੱਲ ਹਾਂ ਸ਼ੋਭਾ ਨਹੀਂ ਦਿੰਦੀ ਬਈ ਯਾਰ, ਐਵੇਂ ਪੈਰ ਪਾੜਦੇ ਆ ਯਾਰ। ਤੇ ਤਾਂ ਬਸ ਆ ਇੰਨੀ ਕੁ ਬੇਨਤੀ ਵੀਰ ਬਣ ਕੇ ਪਿੰਡ ਵਾਲੇ ਜਿਹੜੇ ਦੇਖਦੇ ਆ ਕੋਈ ਇਹੋ ਜਿਹਾ ਵੀਰ, ਤਾਂ ਜ਼ਰੂਰ ਸਾਡੀ ਬਾਈ ਗੱਲਬਾਤ ਹਾਂ ਸੁਣਿਓ। ਤੇ ਬਾਕੀ ਇੱਥੇ ਲਾਉਣਾ ਥੋੜਾ ਟਾਈਮ ਡਿਊਟੀ ਉਹਨਾਂ ਨੂੰ, ਗੱਗੂ ਆ ਜੂਗਾ ਤੇ ਫਿਰ ਦੇਖਦੇ ਆ ਬਠਿੰਡੇ ਜਾਈ ਜਾਵਾਂਗੇ ਕੱਲ ਨੂੰ, ਹੋਰ ਜ਼ਿਆਦਾ ਕੰਮ ਹੋ ਜਾਣਗੇ। ਤੇ ਇੱਧਰਲੇ ਝੋਨੇ ਹੋਰੇ ਹਜੇ ਆਪਣੇ ਲਾਉਣ ਵਾਲੇ ਪਏ ਹੈਗੇ। ਤੇ ਇਹ ਸੜਕ ਜਾਂਦੀ ਆ ਇੱਥੋਂ ਸਾਹਮਣੇ ਉਂਗਲ ਕਰਦਾ ਜਿੱਥੇ, ਇੱਥੇ ਜੀ ਤਿੰਨ ਕਿਲੋਮੀਟਰ ਅੱਗੇ ਪਿੰਡ ਆ ਕੋਸਲਾ ਆ ਮਾਨਸਾ ਜ਼ਿਲ੍ਹੇ ਦਾ। ਤੇ ਇਹ ਆਪਣਾ ਸੂਰਤਗਾ ਪਿੰਡ ਆ ਸਰਸੇ ਜ਼ਿਲ੍ਹੇ ਦਾ। ਤੇ ਬਸ ਇੰਨਾ ਕੀ ਸੰਨ ਆ ਬਾਈ ਸਾਡਾ ਹਰਿਆਣਾ ਪੰਜਾਬ ਦਾ। ਤੇ ਬਾਕੀ ਲੋਟ ਆ ਮਾਹੌਲ, ਚੜ੍ਹਦੀ ਕਲਾ ਚ ਆ। ਪਟਾ ਛੋਟਾ ਹੋਣ ਕਰਕੇ ਝਟਕੇ ਜੇ ਮਾਰਦਾਗਾ, ਤੇ ਇੰਨਾ ਇਹ ਮਾਰਦਾ ਹੀ ਰਹੂਗਾ।
ਹਾਂ, ਇੱਥੇ ਕੇਸੀ ਲਿਆਂਦੀ ਦਮ ਲੈਣ ਵਾਸਤੇ। ਪਿਆਰ ਹੈ, ਅੱਜ ਤੈਨੂੰ ਕੋਈ ਕੰਮ ਨਹੀਂ ਉਰੇ। ਕੀ ਲਿਆਵਾਂ ਤੇਰੇ ਖਾਣ ਵਾਸਤੇ?
ਕੁਛ ਨਹੀਂ ਨਾ, ਵਗ ਜਾ।
ਕੁਛ ਵੀ ਨਹੀਂ ਲਿਆਉਣਾ। ਕਹਾ ਉਹ ਟਾਹਲੀ ਨਾਲ ਪੈ ਜਾਗਾ ਉੱਥੇ ਤੇ ਉਹ ਬੋਤਲਾਂ ਹੀ ਚੱਕ ਕੇ ਮੈਂ ਪਰੇ ਸਿੱਟਦੀਆਂ ਤੇ ਨਿਗਾਹ ਰੱਖੀ ਫੁੱਟ ਪੱਟ ਨਾ ਜਾਵੇ, ਉਹ ਧਿਆਨ ਨਾਲ ਧਰਿਆ ਕਰ ਚੱਕ ਕੇ। ਉਹ ਮੈਂ ਬਲੌਗ 'ਚ ਬੇਨਤੀ ਕਰਤੀ ਵੀਰ ਬਣ ਕੇ ਪਿੰਡ ਵਾਲਿਆਂ ਨੂੰ, ਮੈਂ ਕਿਹਾ ਬੇਨਤੀ ਹੈ ਇੱਥੇ ਮੈਂ ਇਹਨਾਂ ਨੂੰ ਟਿਕਾਣੇ ਲਾ ਜਾ ਕਰੋ ਬੋਤਲਾਂ ਨੂੰ, ਮੈਂ ਕਿਹਾ ਤੇ ਪੈਰਾਂ 'ਚ ਵੱਜਦਾ ਕੰਚ। ਤੇ ਆਹ ਨੌਜਵਾਨ ਖਾਲ ਦੀ ਗੱਲ ਕਰਦਾ ਸੀਗਾ ਪਰਸੋਂ ਚੌਥੇ, ਇਹਦੀ ਇੱਧਰ ਡਿਊਟੀ ਸੀ, ਪਹਿਲਾਂ ਬੋਰ ਚਲਾਇਆ ਸੀ ਇੱਦਾਂ ਆ, ਤੀਜੇ ਚੌਥੇ ਦਿਨ ਪਾਣੀ ਪਾਉਂਦੇ ਹੁੰਦੇ ਇਹਨਾਂ ਚੌਲਾਂ 'ਚ ਜਦੋਂ ਜਮੀ ਸੁੱਕ ਜੇ ਜਾਂਦਾਗਾ। ਆਹ ਖਾਲ ਐ ਪੂਰੀ ਗਰਮੀ ਸੀ, ਕਹਿੰਦਾ ਮੈਂ ਟੱਲੀ ਬਣਾ ਗਿਆ ਤੇ ਆਹ ਘਰ ਵਾਲਿਆਂ ਨੇ ਵੀ ਆ ਕੇ ਆਖਿਆ, ਕਹਿੰਦੇ ਬਈ ਗਰਮੀ ਆ ਤੂੰ ਦਮ ਲੈ ਲੈ, ਤੇ ਨਿੰਬੂ ਪਾਣੀ ਵੀ ਖੈਰ ਚੋਬਰ ਨੂੰ ਪਿਆ ਕੇ ਗਏ ਸੀਗੇ ਗੁਆਂਢੀ। ਹਾਂ ਠੀਕ ਨੇਗੇ। ਤੇ ਖੈਰ ਚੱਲਦੇ ਆ ਘਰੇ, ਲੇਟ ਹੋ ਗਏ ਥੋੜ੍ਹਾ ਜਿਹਾ, ਨੌ ਪੈਂਤੀ ਦਾ ਸਮਾਂ ਹੋ ਗਿਆ, ਰੋਟੀ ਖਾਣ ਭੇਜਤਾ ਸੀ ਇਹਨੂੰ ਘਰੇ। ਹਾਂ ਬਠਿੰਡੇ ਜਾ ਕੇ ਆਉਂਦੇ ਆ ਤੇ ਹੁਣ ਥੋੜ੍ਹਾ ਜਿਹਾ ਆਉਣ ਲੱਗਾ ਲੇਟ ਹੋ ਜੂ, ਨਹੀਂ ਮੈਨੂੰ ਐ ਸੀ ਵੇਲੇ ਸਿਰ ਮੁੜਿਆ ਆਊਂਗਾ ਜੇ ਮੈਂ ਅੱਠ ਅੱਠ ਸਾਢੇ ਅੱਠ ਨੌ ਵਜੇ ਮੁੜਿਆ ਜਾਣਾ ਜੀ।
ਪੈਸੇ ਲੈ ਕੇ ਕਰੋ, ਸ਼ਰਟ ਲੈ ਲੈਣੀ ਦੋ।
ਸ਼ਰਟਾਂ ਉਹ ਆਪਾਂ ਇੱਥੇ ਸਰਦੂਲਗੜ੍ਹੋਂ ਲੈ ਕੇ ਆਵਾਂਗੇ। ਮੈਂ ਵੀ ਕੱਲ੍ਹ ਬਹੁਤ ਸਮਾਨ ਲਿਆਉਣਾ ਸੀ, ਸਮਾਂ ਘੱਟ ਸੀ ਤਾਂ ਲੈ ਕੇ ਆਏ। ਲਿਆਵਾਂਗੇ ਆਪਾਂ ਇੱਕ ਦੋ ਦਿਨਾਂ ਦਾ ਕੰਮ ਥੋੜ੍ਹਾ ਜਿਹਾ ਹੌਲੀ ਹੋਣਾ ਜੀ, ਹੋ ਜਾਣਗੇ, ਕੋਈ ਗੱਲ ਨਹੀਂ। ਇਹ ਐਂ ਹੁੰਦੀਆਂ ਨੇ ਘਰਾਂ 'ਚ ਪਿੰਡਾਂ 'ਚ, ਇਹ ਅਸਲ ਨਜ਼ਾਰਾ ਇਹਨਾਂ ਦੀ ਹੁੰਦਾ ਗਾ, ਇਹ ਖੇਤਾਂ 'ਚ ਪਾਉਣ ਵਾਲਾ। ਮੋਰਿਆਂ ਵਾਲੀਆਂ ਹੀ ਸਹੀ ਹੁੰਦੀਆਂ ਬਾਈ, ਮੈਂ ਇਹਨੂੰ ਸਮਝਾਉਣਾ ਹੁੰਦਾ ਗਾ, ਇਸ ਗੱਲ ਦੀ ਟੈਨਸ਼ਨ ਨਾ ਲਿਆ ਕਰ, ਪਾਟੀ ਝੀਟੀ ਦੀ ਕੋਈ ਚੱਕਰ ਨਹੀਂ ਗੱਗੂ ਯਾਰ। ਇਹ ਖੇਤਾਂ 'ਚ ਇਹੀ ਵਧੀਆ ਲੱਗਦੀਆਂ ਹੁੰਦੀਆਂ ਨਵੀਂ ਨਵਾਂ ਹੀ ਪਾ ਕੇ ਕਿੱਥੇ ਕੰਮ ਕਰਿਆ ਜਾਂਦਾ ਪਹਿਲਾਂ ਉਹਨੂੰ ਐਂ ਦੱਸ। ਜੇ ਜੀ ਜਮੀ ਕੰਮ ਖੜਾ ਤੈਨੂੰ ਦੱਸਦੀ, ਉੱਧਰੋਂ ਚੱਕ ਲਈ ਇੱਕ ਅੱਧੀ। ਚੱਲ ਮੈਂ ਗਿਆ ਤੇ ਆਇਆ। ਦਸ ਵੱਜ ਕੇ ਛੱਬੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਹੋ ਗਈ ਆ ਤਿਆਰੀ ਬਠਿੰਡੇ ਜਾਣ ਦੀ। ਤੇ ਬਠਿੰਡੇ ਕੀ ਕਰਨ ਜਾਣਾਗਾ, ਗੱਲਬਾਤ ਉਹ ਆਹ ਹੈਗੀ ਕਿ ਆਪਣੇ ਆ ਹੈੱਡਫੋਨ ਬਈ ਇਹ ਲਿਆਂਦੇ ਸੀਗੇ ਪਲੂਟਨ ਦੇ ਬਠਿੰਡਿਓਂ, ਤੇ ਇਹਦੀ ਛੇ ਮਹੀਨਿਆਂ ਦੀ ਵਾਰੰਟੀ ਸੀਗੀ। ਇਹ ਵਾਰੰਟੀ ਇਹਦੀ ਇਹ ਹੁੰਦੀ ਹੈ ਕਿ ਬਈ ਇਹਦੇ ਕੱਟ ਨਾ ਲੱਗਿਆ ਹੋਵੇ, ਤਾਰ ਕਿਸੇ ਪਾਸੋਂ ਕੱਟੀ ਨਾ ਹੋਵੇ, ਤਾਂ ਫਿਰ ਜੇ ਇਹ ਤਾਰ ਵਿੱਚੋਂ ਕਿਤੋਂ ਖਰਾਬ ਹੋ ਜਾਂਦੀ ਆ, ਕੋਈ ਅਰਥ ਕਰੰਟ ਆਪਦਾ ਛੱਡਦੀ ਆ, ਨਹੀਂ ਚੱਲਦੇ, ਤਾਂ ਉਹ ਕਹਿੰਦੇ ਅਸੀਂ ਬਦਲ ਕੇ ਦੇਵਾਂਗੇ। ਹੁਣ ਮੇਰੇ ਇਹ ਛੇ ਮਹੀਨੇ ਹੋ ਜਾਣਗੇ ਦੋ ਅਗਸਤ ਨੂੰ, ਥੋੜ੍ਹੇ ਦਿਨ ਰਹਿ ਗਏ ਸੀ, ਤਾਂ ਕਰਕੇ ਵੀ ਕੰਮ ਕਾਰ ਛੱਡ ਕੇ ਅੱਜ ਮੈਨੂੰ ਬਠਿੰਡੇ ਜਾਣਾ ਹੀ ਪੈਣਾ ਸੀਗਾ, ਤੇ ਨਹੀਂ ਫਿਰ ਵਾਰੰਟੀ ਟੱਪਦੀ ਸੀਗੀ।
ਤੇ ਇਹ ਵੇਖਦੇ ਹੁਣ ਜਾ ਕੇ ਬਦਲਾਉਂਦੇ ਆ ਕਿ ਨਾ। ਤੇ ਬਾਕੀ ਇਹਦੇ ਵੀ ਇਹ ਵੀ ਹੁੰਦਾ ਬਈ ਇਹ ਇਹ ਜਿਹੜੇ ਆ ਪਿੰਨਾਂ ਜਿਹੀਆਂ ਹੁੰਦੀਆਂ, ਇਹ ਵੀ ਸਹੀ ਹੋਣੀਆਂ ਚਾਹੀਦੀਆਂ, ਮਤਲਬ ਇਹਨਾਂ ਇਹਨਾਂ ਦੇ ਵੀ ਕੱਟੀਆਂ ਵੱਢੀਆਂ ਜਾਂ ਇਹ ਇਹਨਾਂ 'ਤੇ ਕੋਈ ਕਿਸੇ ਬਿੱਟੀ ਕੋਈ ਕੰਮ ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਤਾਂ ਉਹ ਬਦਲ ਦਿੰਦੇ ਆ। ਹੁਣ ਕਿਤੇ ਕੋਈ ਕੱਟ ਨਹੀਂ, ਇਹ ਤਾਰ ਇੱਥੋਂ ਕਿਤੋਂ ਹਲਦੀ ਆ ਵਿੱਚੋਂ, ਤਾਂ ਕਿਸੇ ਵੇਲੇ ਇਹ ਚੱਲਣੋਂ ਹਟ ਜਾਂਦੇ ਹੈਗੇ। ਇਹ ਮਹੀਨਾ ਸਾਰਾ ਹੋ ਗਿਆ ਇਹਨਾਂ ਨੂੰ ਇਹ ਕੰਮ ਹੁੰਦੇ ਨੂੰ, ਪਰ ਚੌਲ ਲਾਉਣ ਕਰਕੇ ਬਾਹਲਾ ਜ਼ਿਆਦਾ ਕੰਮ ਬਿਜੀ ਸੀਗਾ। ਹੁਣ ਥੋੜ੍ਹਾ ਜਿਹਾ ਸਾਹ ਤਾਂ ਆਇਆ ਹੋਇਆ, ਕੰਮ ਤਾਂ ਨਹੀਂ ਮੁੱਕਿਆ, ਪਰ ਫਿਰ ਵੀ ਅੱਜ ਕੰਮ ਛੱਡ ਕੇ ਜਾ ਰਿਹਾ। ਅਤੇ ਇੱਕ ਆਹ ਚਾਰਜਿੰਗ ਵਾਲੀ ਕੇਬਲ ਇਹ ਵੀ ਥੋੜ੍ਹੀ ਜਿਹੀ ਖਰਾਬੀ ਜਿਹਾ ਕੰਮ, ਅਤੇ ਦੋਨੇ ਚੀਜ਼ਾਂ ਉੱਥੇ ਉਹਨਾਂ ਨੂੰ ਦਿਖਾ ਕੇ ਲਿਆਉਂਦੇ ਹਾਂ, ਕੀ ਕਹਿੰਦੇ ਹੈਗੇ, ਬਦਲਦੇ ਆ ਕਿ ਨਹੀਂ ਬਦਲਦੇ। ਅਤੇ ਹਾਂ, ਚੱਲਦੇ ਹਾਂ ਹੁਣ ਆ ਬੱਸ ਨੂੰ ਸਿੱਧਾ। ਲਓ ਮਾਤਾ ਜੀ, ਦਿਓ ਆਸ਼ੀਰਵਾਦ। ਹੈਂ
ਕੀ ਸੋਹਣਾ ਮੇੜਾ ਬਣਾ ਤਾ ਚੱਲ। ਚੰਗਾ
ਹਾਂ, ਚੱਲਦਾ, ਬੱਸ ਦਾ ਟਾਈਮ ਹੋ ਗਿਆ ਹੁਣ, ਮੈਂ ਸਾਢੇ ਦਸ ਹੋ ਗਏ, ਚਾਰ ਪੰਜ ਮਿੰਟ ਰਹਿ ਗਏ।
ਚੰਗਾ, ਜਾਓ ਭਾਈ, ਜਾਓ ਭਾਈ, ਤੇ ਫਿਰ ਟਾਈਮ ਨਹੀਂ ਮੁੜਿਆ ਇੱਧਰ ਖੇ ਛੱਡੇਗਾ ਪਾਣੀ ਆ ਕੇ।
ਨਹੀਂ, ਪਾਣੀ ਛੱਡਣ ਦਾ ਕਿਹੜਾ ਟਾਈਮ ਰਹੂਗਾ ਉਹ ਆ।
ਅੱਛਾ ਕਰੋ ਤੇ ਧੰਨਵਾਦ ਭਾਈ ਤੁਹਾਡੇ ਸਾਰੇ।
ਠੀਕ ਆ ਮਾਤਾ ਜੀ, ਤਾਕੜੇ ਵੱਡੇ ਮੰਮੀ।
ਚਲੋ ਜਾਓ, ਬਸ ਆਉਣ ਵਾਲੀ ਆ, ਭੱਜ ਭੱਜ ਭੱਜ।
ਚੰਗਾ, ਬੱਸ ਆਉਣ ਵਾਲੀ ਆ, ਜੂੜਾ ਤਾਂ ਫਿਰ ਗਰਮੀ ਹੈਗੀ ਮਾਤਾ। ਹਾਂ, ਬੱਸ ਤੇ ਜਾਊਂਗਾ ਬਾਈ ਇੱਥੋਂ ਸਿੱਧਾ ਹੀ, ਸਾਨੂੰ ਇਹ ਰੋਡ ਸਿੱਧਾ ਜਾਂਦਾ ਬਠਿੰਡੇ। ਕੀ ਬਾਪਾ? ਹਾਂ, ਬੱਸ ਦਾ ਸਮਾਂ ਹੋ ਗਿਆ। ਹਾਂ, ਮੇਰੇ ਪਿੰਡ ਦਾ ਸਾਡੇ ਗਵਾਂਢ ਵਾਲਾ ਛੱਪੜ, ਤੇ ਛੱਪੜ 'ਚ ਛੱਡੀਆਂ ਹੋਈਆਂ ਮੱਝਾਂ ਕੱਡਾ ਕਢਾਈ ਕਰੀ ਜਾਂਦੇ ਨੇਗੇ ਸਾਰੇ, ਕਿਉਂਕਿ ਗਰਮੀ ਬਹੁਤ ਆ। ਛੱਡੀਆਂ ਹੁੰਦੀਆਂ ਵਾਹਵਾ ਟਾਈਮ ਨਹਾ ਲੈਂਦੀਆਂ, ਬਹਿ ਜਾਂਦੀਆਂ। ਆ ਜਾ ਬਈ, ਆ ਜਾ। ਠੀਕ ਆ ਬਾਈ ਜੀ, ਸਿੱਧਾ ਬਠਿੰਡਾ ਜੀ, ਤਲਵੰਡੀ ਬਠਿੰਡਾ। ਚਲੋ ਜੀ, ਉੱਤਰ ਗਏ ਸਿੱਧੇ ਆ ਕੇ ਸ਼ਹਿਰ ਬਠਿੰਡੇ, ਬੱਸ ਸਟੈਂਡ ਦੇ ਬਾਹਰ ਬਾਹਰ। ਹਾਂ, ਸਾਰਿਆਂ ਤੋਂ ਪਹਿਲਾਂ ਤਾਂ ਪੇਟ ਪੂਜਾ ਕਰਦੇ ਆ, ਕੋਈ ਸ਼ੇਕ ਸ਼ੂਕ ਪੀਂਦੇ ਆ। ਭੁੱਖ ਲੱਗਿਆ ਜੀ, ਤੜਕੇ ਦੀਆਂ ਰੋਟੀਆਂ ਖਾਧੀਆਂ, ਤੜਕੇ ਗਰਮੀ ਹੋਣ ਕਰਕੇ ਥੋੜ੍ਹੀ ਰੋਟੀ ਘੱਟ ਖਾਂਦੇ ਆ, ਤਾਂ ਤਾਂ ਕਰਕੇ ਛੇਤੀ ਭੁੱਖ ਲੱਗਿਆ ਆਉਂਦੀ ਆ। ਤੇ ਫਿਰ ਇੱਥੋਂ ਮਿੱਤਰ ਬੇਲੀ ਵੀ ਹੈਗੇ ਆਪਣੇ ਪਿੰਡ ਦੇ, ਗੁਆਂਢ ਦੇ, ਸ਼ਿੰਦੇ ਹੋਰੇ, ਸੁਰਿੰਦਰ ਹੋਰੇ, ਉਹਨਾਂ ਨੂੰ ਫੋਨ ਨਹੀਂ ਲਾਇਆ ਕਿਸੇ ਨੂੰ, ਫਿਰ ਮੈਨੂੰ ਜ਼ਿਆਦਾ ਟਾਈਮ ਲੱਗ ਜੂ, ਮੈਨੂੰ ਇਹ ਆ ਮੈਂ ਛੇਤੀ ਮੁੜ ਚੱਲਾਂ।
ਹਾਂ, ਪਲੂਟਨ ਐਪਲ ਦਾ ਆਥੋਰਾਈਜ਼ਡ ਸਟੋਰ ਹੈ ਇਹ। ਹਾਂ, ਇੱਥੋਂ ਐਪਲ ਦੇ ਸਾਰੇ ਪ੍ਰੋਡਕਟ ਮਿਲ ਜਾਂਦੇ ਆ, ਮਿੱਤਲ ਮਾਲ ਦੇ ਲਵੇ, ਕੈਪਸਨ ਦੇ ਸਾਹਮਣੇ। ਤੇ ਦਿਖਾਉਣੇ ਜਾ ਕੇ ਇਹਨਾਂ ਨੂੰ ਆਪਣੇ ਹੈੱਡਫੋਨ ਕੀ ਕਹਿੰਦੇ ਨੇਗੇ। ਹਾਂਜੀ, ਹਾਂ, ਇਹ ਚਲਦੇ ਚਲਦੇ ਬੰਦ ਹੋ ਜਾਂਦੇ ਜੀ। ਵਾਹਿਗੁਰੂ। ਤੇ ਨਾਲੇ ਕਹਿੰਦੇ ਬਾਈ ਤੁਸੀਂ ਮਿੱਤਲ ਮਾਲ 'ਚ ਚਲੇ ਜਾਓ, ਨਵਾਂ ਪ੍ਰੋਡਕਟ ਇੱਥੋਂ ਮਿਲੂਗਾ ਤੁਹਾਨੂੰ, ਵਾਰੰਟੀ ਜਿਹੜਾ ਚੈੱਕ ਕਰਕੇ ਉਹ ਦੱਸਣਗੇ ਹੁਣ। ਤੇ ਨਾਲ ਹੀ ਇੱਥੇ ਖੱਬੇ ਪਾਸੇ ਮੁੜ ਕੇ ਭਾਈ ਸਾਹਿਬ ਮਿੱਤਲ ਮਾਲ ਹੋ ਰਹੇ ਨੇਗੇ। ਵਾਹਿਗੁਰੂ, ਉਹ ਸਾਹਮਣੇ ਰਹੇ ਹਾਂ ਮਿੱਤਲ ਮਾਲ ਸਿੰਘ, ਤੇ ਉਹਦੇ ਅੰਦਰ ਵੜਦੇ ਆ, ਜਾ ਕੇ ਚੈੱਕ ਕਰਾਉਣੇ ਆ ਕੀ ਕਹਿੰਦੇ ਆ। ਹਾਂ, ਮਿੱਤਲ ਮਾਲ ਇੱਥੇ ਜੀ ਜਮਾਂ ਕਾਂ ਪੈਣ ਵਾਲੀ ਗੱਲਬਾਤ ਹੋਈ ਪਈ ਆ, ਖਾਲੀ ਪਏ ਆ ਭਾਈ ਸਾਹਿਬ ਉਰੇ। Treasure authorised store Apple service provider.
ਠੀਕ ਹੈ ਗੁਰਪ੍ਰੀਤ।
ਮਿੱਤਰ ਦਾ ਨਾਮ ਸਰਿੰਦਰ ਤੇ ਆਖਿਰ ਬਾਈ ਬੁਲਾਉਣਾ ਹੀ ਪਿਆ ਮਿੱਤਰਾਂ ਨੂੰ। ਹਾਂ ਵਧੀਆ, ਬਹਿ ਜਾ। ਹਾਂ, ਕੀ ਹਾਲ ਆ ਬਾਈ ਜੀ? ਇੱਕ ਨੂੰ ਤਰਸਦਾ ਸੀ, ਹੁਣ ਤਿੰਨ ਦਿਨ ਆ ਗਏ। ਆਇਆ ਬਿੱਲਿਆ ਤਕੜਾ ਮਿੱਤਰਾ, ਬਹਿ ਜਾ। ਵਧੀਆ ਵਧੀਆ। ਇਹ ਕਹਿੰਦੇ ਬੰਦਾ ਇੱਕ ਹੋਰ ਚਾਹੀਦਾ ਸਾਈਨ ਕਰਨ ਵਾਸਤੇ।
ਇੱਕ ਵਾਰੀ ਉਹ ਲੈਣਾ ਜਾ ਕੇ ਯਾਰ ਅਗਲੇ।
ਕਰਨ ਵੀ ਕੀ ਹੈ?
ਬਹਿ ਜਾ ਬਹਿ ਜਾ।
ਦਾੜੀ ਬਹੁਤ ਵੱਡੀ ਕਰਕੇ ਮੇਰਾ ਸਾਲ ਤੇ ਬਣ
ਉਹ ਯਾਰ ਕੰਮ ਹੀ ਵਾਲੇ ਹੁੰਦੇ ਅੱਜ, ਕੰਮ ਥੋੜਾ ਨਹੀਂ ਕਰਦਾ, ਕੰਮ ਛੱਡ ਕੇ ਆਇਆ ਹੀ ਸਮਝ ਲਾ ਹੈ।
ਕਿਤੇ ਕੰਮ ਤਾਂ ਮੁੱਕਦਾ ਨਹੀਂ ਵੀਰੇ।
ਟਮ ਟਮ ਚੱਲੀਏ ਮਾੜਾ ਮੋਟਾ ਕੱਖ ਕੁੱਕ ਪਟਾ ਦੀ ਆ ਕੇ ਝੋਨੇ ਚੋਂ।
ਆ ਜਾ ਫਿਰ। ਉਹ ਬਾਈ ਆਇਆ ਸੀਗਾ ਮੌਕੇ ਤੇ ਹੀ, ਮੈਂ ਚੱਲ ਚੱਲੀਏ ਫਿਰ, ਕੰਮ ਕਰਕੇ ਆਉਣਾ ਥੋੜਾ ਜਿਹਾ।
ਅੱਛਾ ਹਾਂ, ਇਹਨੂੰ ਵੈਸੇ ਹੀ ਮੈਂ ਭਾਈ ਸਵੇਰੇ ਫੋਨ ਕਰਤਾ ਸੀ ਮਿੱਤਰ ਨੂੰ, ਮੈਂ ਕਿਹਾ ਵੀਰੇ ਗੁੱਸਾ ਕਰੂ ਜੇ, ਬਾਅਦ ਚ ਪਤਾ ਲੱਗਿਆ ਕਿ ਆ ਕੇ ਮੁੜ ਗਿਆ। ਤੇ ਇਹਨਾਂ ਦੀ ਲੋੜ ਆਏ ਪਈ ਸੀ ਬਈ ਉਹ ਦੋ ਪ੍ਰੋਡਕਟ ਜਮ੍ਹਾਂ ਕਰਾਉਣੇ ਸੀ ਮੈਂ, ਤੇ ਤਾਂ ਕਰਕੇ ਉਹ ਕਹਿੰਦੇ ਬੰਦਾ ਵੀ ਹੋਰ ਸੱਦੋ, ਹਾਂ ਮੇਨ ਬੰਦਾ ਚਾਹੀਦਾ, ਤਾਂ ਕਰਕੇ ਇਹਨੂੰ ਬੁਲਾ ਲਿਆ ਸੀ।
ਚਾਹੀਦਾ ਮੇਨ ਬੰਦਾ ਚਾਹੀਦਾ, ਸਿਆਣਾ ਬੈਣਾ,
ਵੈਸੇ ਐਪਲ ਦੇ ਕੋਈ ਵੀ ਪ੍ਰੋਡਕਟ ਦੀ ਵਾਰੰਟੀ ਇੱਕ ਸਾਲ ਦੀ ਹੁੰਦੀ ਹੈ, ਮੈਨੂੰ ਪਤਾ ਨਹੀਂ ਸੀ, ਮੈਂ ਛੇ ਮਹੀਨਿਆਂ ਦੀ ਸਮਝੀ ਬੈਠਾ ਸੀ। ਨਹੀਂ ਮੈਂ ਥੋੜ੍ਹੇ ਦਿਨ ਠਹਿਰ ਕੇ ਆ ਜਾਂਦਾ ਮਿੱਤਰਾ।
ਕੋਈ ਚੱਕਰ ਨਹੀਂ।
ਚੱਲ ਇਹਦੇ ਨਾਲ ਬਠਿੰਡੇ ਕਿਹੜਾ ਲੱਗ ਗਿਆ ਹੈਂ? ਉਹ ਬੱਲੇ, ਚਲੋ ਬਾਈ ਸਾਹਿਬ ਡਰਾਈਵਰ ਬਸ ਸਹੀ ਆ, ਕੋਈ ਨਾ ਕੋਈ ਨਾ ਕੋਈ ਨਾ, ਬੈਠੋ ਆਰਾਮ ਨਾਲ ਬਈ।
ਸੀਟ ਕਰ ਲਾ ਸੈੱਟ, ਕੋਈ ਨਾ ਕਰ ਲਾ ਤੂੰ ਯਾਰ। ਦੱਸ ਕਿੰਨੇ ਦਾ ਇਹ ਕੱਢ ਦੇ,
ਹਾਂ ਦਿਖਾਇਓ ਬਈ ਫੋਨ ਤੁਹਾਡਾ।
ਲਾ ਕਵਰ ਲਾ।
ਹਾਂ ਕਵਰ ਲਾ ਦਿਓ, ਕੋਈ ਗੱਲ ਨਹੀਂ, ਦਿਖਾਉਣੇ ਗੱਲਬਾਤ। ਸ਼ਿੰਦਿਆ ਲੋਟਾਂ ਚੜ੍ਹਦੀ ਕਲਾ, ਗਰਾਊਂਡ ਜਾਨਾ ਪੂਰੀਆਂ ਤੋਂ ਪਾਉਂਦਾ ਨੌਜਵਾਨ ਕਬੱਡੀ ਜੀ ਕਹਿੰਦੇ।
ਮੈਂ ਲੋਟ ਗਰਾਊਂਡ ਚੱਲੀ ਲੀਗ ਚੱਲੀ
ਠੀਕ ਹੈ ਜੀ। ਹਾਂ ਆਹ ਮਿੱਤਰ ਦਾ ਫੋਨ ਹੈਗਾ ਆ ਬਾਰਾਂ ਪ੍ਰੋ ਮੈਕਸ, ਇਹਨਾਂ ਨੂੰ ਦਿਖਾਇਆ ਸੀਗਾ ਕਿ ਬਈ ਜੇ ਇਹਦੀ ਗੱਲਬਾਤ ਠੀਕ ਕਰਾਉਣੀ ਹੋਵੇ ਤਾਂ ਐਪਲ ਵਾਲੇ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਵੀ ਇਹ ਝੱਗੇ ਲਾਹ ਲੈਂਦੇ, ਲੀੜੇ ਲੱਤੇ ਸਾਰੇ ਲਾਹ ਲੈਂਦੇ ਆ ਬੰਦੇ ਦੇ। ਇਹਦਾ ਮਤਲਬ ਆਹ ਬੈਕ ਗਲਾਸ ਚੇਂਜ ਕਰਕੇ, ਆਹ ਸਾਈਡ ਵਾਲੀ ਕੰਗਣੀ ਚੇਂਜ ਕਰਕੇ ਗੱਲਬਾਤ ਦੱਸੀ, ਕਹਿੰਦੇ ਉਣੰਜਾ ਹਜ਼ਾਰ ਤੇ ਸੱਤ ਸੌ ਰੁਪਈਆ। ਤੇ ਬਾਈ ਕਹਿੰਦਾ ਫੜਾ ਦਿਓ ਵਾਪਸ, ਜੇਬ ਚ ਪਾ ਲਿਆ ਸੀ।
ਕਹਿੰਦਾ ਵੀ ਪੈਂਤੀ ਹਜ਼ਾਰ ਮੈਨੂੰ ਦੇ ਦਿਓ, ਕਹਿੰਦਾ ਫੋਨ ਰੱਖ ਲਓ।
ਤੇ ਗੱਲਬਾਤ ਆਏ ਆ ਵੀ ਉਹਨੇ ਦਾ ਤਾਂ ਹੁਣ ਇਹ ਨਵਾਂ ਵੀ ਨਹੀਂਗਾ, ਤੇ ਐਂ ਗੱਲਬਾਤ ਕਰ ਦਿੰਦੇ ਆ ਕਈ ਵਾਰੀ ਇਹ। ਠੀਕ ਹੈ ਬਿੱਲਾ।
ਓਕੇ ਬ్రో।
ਹਾਂ ਬਾਈ ਦਾ ਕਿਹੜਾ ਪਿੰਡ ਆ ਬਾਈ?
ਬੋੜਾਵਾਲ ਬ్రో।
ਹੈਂ ਬੋੜਾਵਾਲ।
ਬੋੜਾਵਾਲ।
ਨਾਂ ਕੀ ਹੈ?
ਜੱਸੀ। ਜਸਵਿੰਦਰ ਸਿੰਘ।
ਜੱਸੀ। ਠੀਕ ਹੈ ਬਾਈ ਜੀ।
ਕੇ ਸਰ।
ਜੀ ਲਲਚਾਏ ਰਹਾ ਨਾ ਚਾਹੇ।
ਆ ਬਦਾਮ ਖਾਣਾ ਅੱਜ ਮੈਂ।
ਠੀਕ ਹੈ, ਤਕੜਾ ਹੋ ਜਾਏਗਾ ਅੱਜ ਨਾ।
ਬਾਚੋ ਅੱਜ ਬਸ, ਬਾਚੋ ਬਸ।
ਚੱਲ ਮਿਲਦੇ ਆ ਬ੍ਰੇਕ ਤੋਂ ਬਾਅਦ।
ਠੀਕ ਹੈ ਓਕੇ ਸਰ। ਹਾਂਜੀ ਸਰ।
ਠੀਕ ਹੈ ਮਿੱਤਰਾ।
Okay bro.
ਉਹ ਬੱਲੇ, ਉਦੋਂ ਰਹਿ ਕੇ ਜਾਊਂ ਜਿੱਦਣ ਫੇਰ ਆਇਆ।
ਨਾਲ ਵੀ ਸੀਗਾ ਬਸ ਵਾਲੇ ਤੋਂ। ਹਾਂ, ਓਕੇ।
ਠੀਕ ਹੈ। ਹਾਂ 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 ਹਾਂ। ਸਬਦੂਲਗੜ੍ਹ ਤਲਵੰਡੀ ਸਾਬੋ ਸੂਰਤੀਆ ਰੋੜੀ ਬੱਸ ਸਟੈਂਡ ਦੇ ਐਂਟਰ ਹੁੰਦੇ ਸਾਰ ਬੱਸ ਮਿਲ ਗਈ। ਕੀ ਹਾਲ ਆ ਨੌਜਵਾਨਾਂ?
ਹਾਂ ਖਬਰ ਦਵਾਨੇ।
ਉਹ ਬੱਲੇ, ਸਵਾ ਪੰਜ ਵਜੇ ਦੇ ਨੇੜੇ ਤੇ ਗੇੜੇ ਗੂੜੇ ਖਾ ਕੇ ਨੌਜਵਾਨ ਉੱਤਰ ਕੇ ਵਾਪਸ ਆਪਣੇ ਪਿੰਡ ਛੱਪੜ ਲਵੇ ਤੇ ਕਿਰਾਇਆ ਜਾਂਦੀਆਂ ਆਪਣੀਆਂ ਉਹ ਚੀਜ਼ਾਂ ਜਮਾਂ। ਤੇ ਉਹਨਾਂ ਨੇ ਆਹ ਡੱਬੀਆਂ ਮੋੜ ਕੇ ਵਾਪਸ ਮੈਨੂੰ ਦੇ ਦਿੱਤੀਆਂ, ਕਹਿੰਦੇ ਤੈਨੂੰ ਰੂੰਗੇ 'ਚ ਦਿੱਤੀਆਂ, ਇਹ ਤੁਸੀਂ ਰੱਖੋ। ਤੇ ਸੱਤ ਅੱਠ ਕੁ ਦਿਨਾਂ ਦਾ ਸਮਾਂ ਦੇਤਾ, ਕਹਿੰਦੇ ਇੰਨੇ ਦਿਨਾਂ 'ਚ ਬਦਲ ਕੇ ਆ ਜਾਣਗੀਆਂ ਚੀਜ਼ਾਂ ਤੁਹਾਡੀਆਂ। ਕੀ ਹਾਲ ਆ ਮਿੱਤਰਾ, ਤਕੜਾ ਬਚਿਆ ਗਰਮੀ ਤੋਂ? ਹਾਂ, ਪਵਾ ਦਿਆਂਗੇ ਮੀਂਹ, ਕੋਈ ਨਾ, ਕਹਿੰਦੇ ਆ ਰੱਬ ਨੂੰ ਅਰਜੀ ਪਾਉਂਦੇ ਆ। ਹਾਂ, ਸੱਤ ਅੱਠ ਕੁ ਦਿਨਾਂ ਤੱਕ ਕਹਿੰਦੇ ਆ। ਠੀਕ ਆ ਬਾਈ ਜੀ, ਬਦਲ ਕੇ ਆ ਜੂਗਾ ਸਮਾਨ ਤੁਹਾਡਾ ਨਵਾਂ, ਤੇ ਤਾਂ ਸੱਤ ਅੱਠ ਦਿਨਾਂ ਨੂੰ ਦੁਬਾਰੇ ਜਾਵਾਂਗੇ। ਤੇ ਫਿਲਹਾਲ ਪਾਣੀ ਧਾਣੀ ਛਕਦੇ ਆ ਤੇ ਅਗਲੀ ਕਹਾਣੀ ਦੱਸਦੇ ਆ। ਗਰਮੀ ਹੋਵੇ ਫੁੱਲ ਹਨਾ। ਠੀਕ ਹੈ, ਵਾਹਿਗੁਰੂ। ਵਾਹਿਗੁਰੂ। ਆ ਬਠਿੰਡਿਓਂ ਆ ਕੇ ਥੋੜਾ ਜਿਹਾ ਆਰਾਮ ਫਰਮਾ ਕੇ ਗੱਡੀ ਆਪਣੀ ਹੱਕੀ ਖੇਤ ਨੂੰ ਆ ਗਏ। ਹਾਂ, ਹਰਾ ਚਾਰਾ ਵੱਢ ਕੇ ਲਿਆਉਣਾ, ਗੱਗੂ ਦੂਜੇ ਖੇਤ ਹੀ ਆ, ਝੋਨੇ 'ਚ ਪਾਣੀ ਪਾਈ ਜਾਂਦਾ। ਤੇ ਮੈਂ ਵੀ ਘੋਲ ਜੀ ਕਰਦਾ ਕਰਦਾ ਮੈਂ ਕਿਹਾ ਹਰਾ ਤਾਂ ਚੱਲ ਲਈ ਆਉਣੇ, ਨਾਲ ਨੱਕਾ ਬੰਨਾ ਕਰਨ ਵੀ ਜਾਵਾਂਗੇ ਰਾਤ ਨੂੰ, ਲਾਈਟ ਆਊ, ਪਾਣੀ ਧਾਣੀ ਛੱਡਣ ਵੀ ਝੋਨੇ 'ਚ ਜਾਣਾ ਹੀ ਸੀ। ਤੇ ਇੱਧਰੋਂ ਜਿੱਦਾਂ ਦੀ ਨਹਿਰ ਸੁੱਕੀ ਆ, ਡੱਗੀਆਂ ਵੀ ਪਈ ਸੁੱਕ ਗਈਆਂ, ਡੱਡੂ ਬੋਲਣੋਂ ਹਟ ਗਏ। ਤੇ ਉਹ ਸੀਮੈਂਟ ਲਾਇਆ ਪਿਆ ਹੈਗਾ ਇੱਧਰਲੇ ਨੱਕੇ ਤੇ, ਆ ਪਾਈਪ ਲਾਈਨ ਪੈਂਦੀ ਸੀ ਕਿ ਪਾਣੀ ਧਾਣੀ ਆ ਕੇ ਬਈ ਇੱਧਰ ਨਾ ਵਗ ਜੇ, ਕੰਮ ਖਰਾਬ ਨਾ ਹੋ ਜੇ। ਖੈਰ ਨੱਕਾ ਬੰਨਾ ਕਰਕੇ ਦਵਾ ਦਵ ਵੱਢਦੇ ਆਂਗੇ ਹਰਾ।
ਵੇਲਾ ਹੋਇਆ ਸੱਤ ਵੱਜ ਕੇ ਤੇਤੀ ਮਿੰਟਾਂ ਦਾ। ਹਾਂ, ਲੋੜੀਂਦਾ ਹਰਾ ਆਪਣਾ ਵੱਢ ਲਿਆ ਕੱਲ ਨੂੰ ਦੁਪਹਿਰ ਤੱਕ ਪਾਉਣ ਵਾਸਤੇ, ਤੇ ਕੱਲ ਨੂੰ ਫੇਰ ਇੱਥੇ ਹੀ ਆਉਣਾਗਾ ਤੇ ਉਸ ਤੋਂ ਅਗਲਾ ਹਰਾ ਚੱਲ ਕੇ ਫੇਰ ਵੱਢ ਕੇ ਲੈ ਜਾਵਾਂਗੇ। ਹਾਂ, ਗਰਮੀ ਦਾ ਸੋਹਣਾ ਨਜ਼ਾਰਾ ਤੇ ਪਾਣੀ ਦੇ ਘੁੱਟ ਭਰਦੇ ਆ ਤੇ ਹਾਂ ਠੀਕ ਹੈ, ਗੱਡੀ ਘਰ ਨੂੰ ਰਵਾਨਾ ਕਰਦੇ ਆ ਤੇ ਇਸੇ ਦੇ ਨਾਲ ਸਮਾਪਤੀ ਆਪਣੇ ਅੱਜ ਦੇ ਬਲੌਗ ਦੀ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਵੀਡੀਓ ਨੂੰ ਦੇਖਦੇ ਹੋ ਪਰਿਵਾਰਾਂ ਸਮੇਤ, ਤੇ ਜੁੜੇ ਰਹੋ channel ਦੇ ਨਾਲ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।